ਦੋਸਤੋ, ਅੱਜ ਤੁਹਾਨੂੰ ਅਸੀਂ ਇਤਿਹਾਸਿਕ ਮੂਰਿਸ਼ ਮਸਜਿਦ ਕਪੂਰਥਲਾ ਦੇ ਦਰਸ਼ਨ ਕਰਵਾ ਰਹੇ ਹਾਂ। ਇਹਦਾ ਜਿਹੜਾ ਇਤਿਹਾਸ ਆਪਣੇ ਆਪ 'ਚ ਬਾਕਮਾਲ ਹੈ ਤੇ ਬਹੁਤ ਵਧੀਆ ਲੋਕੇਸ਼ਨ ਤੇ ਬਣੀ ਹੋਈ ਹੈ। ਇਹ ਇੱਥੋਂ ਦੇ ਕਪੂਰਥਲਾ ਦੇ ਮਹਾਰਾਜਾ ਜਗਜੀਤ ਜਗਜ ਜਗਤਜੀਤ ਸਿੰਘ ਬਹਾਦਰ ਜਗਤਜੀਤ ਸਿੰਘ ਬਹਾਦਰ ਦੁਆਰਾ ਬਣਾਈ ਗਈ ਹੈ। ਉੱਨੀ ਸੌ ਛੱਬੀ ਤੋਂ ਲੈ ਕੇ ਉੱਨੀ ਸੌ ਤੀਹ ਤੱਕ ਜਿਹੜਾ ਇਸ ਮਸਜਿਦ ਦਾ ਨਿਰਮਾਣ ਕੀਤਾ ਗਿਆ ਚਾਰ ਸਾਲਾਂ ਦੇ ਵਿੱਚ। ਤੇ ਇਹ ਰਾਜਾ ਬਾਹਰ ਗਿਆ ਸੀ, ਉੱਥੋਂ ਮਸਜਿਦ ਇਹਨੂੰ ਬੜੀ ਪਸੰਦ ਆਈ, ਕਹਿੰਦਾ ਕਿੰਨਾ ਮਰਜ਼ੀ ਪੈਸੇ ਲੱਗ ਜਾਣ, ਹੂ ਬਹੂ ਇਸੇ ਤਰ੍ਹਾਂ ਦੀ ਮਸਜਿਦ ਬਣਾਉਣੀ ਹੈ। ਤੇ ਜਦੋਂ ਇਸ ਮਸਜਿਦ ਦਾ ਬਣ ਕੇ ਮੁਕੰਮਲ ਹੋ ਗਈ ਤਾਂ ਉਸ ਤੋਂ ਬਾਅਦ ਇੱਥੇ ਇੱਕ ਲੱਖ ਲੋਕਾਂ ਦਾ ਇਕੱਠ ਹੋਇਆ ਸੀਗਾ ਇਹਦੇ ਉਦਘਾਟਨ ਕਰਨ ਸਮੇਂ। ਤਾਂ ਬੜੀ ਸੋਹਣਾ ਜਿਹੜੀ ਇਹਦਾ ਮਸਜਿਦ ਦਾ ਨਕਸ਼ਾ, ਇਹ ਮਸਜਿਦ ਹੈ।
ਦੋਸਤੋ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਸ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਪੰਜਾਬ ਦੀਆਂ ਇਤਿਹਾਸਕ ਥਾਵਾਂ ਦੀ ਜਾਣਕਾਰੀ ਵੱਧ ਤੋਂ ਵੱਧ ਅੱਗੇ ਤੱਕ ਪਹੁੰਚ ਸਕੇ। ਮਹਾਰਾਜਾ ਜਗਤਜੀਤ ਸਿੰਘ ਜਦੋਂ ਮੋਰਾਕੋ ਗਿਆ ਸੀ ਤਾਂ ਉੱਥੋਂ ਇਹ ਮਸਜਿਦ ਦਾ ਨਕਸ਼ਾ ਲੈ ਕੇ ਆਇਆ ਸੀ। ਤਾਂ ਜਿਹੜਾ ਫਰਾਂਸੀਸੀ ਆਰਕੀਟੈਕਟ ਅਤੇ ਹੋਰ ਪੂਰਾ ਲਾਮ ਲਸ਼ਕਰ ਉਹਨੂੰ ਆਪਣੇ ਨਾਲ ਹੀ ਲੈ ਆਇਆ ਸੀ ਤਾਂ ਜੋ ਭਾਰਤ ਦੇ ਵਿੱਚ ਇਹੋ ਜਿਹੀ ਮਸਜਿਦ ਬਣਾਈ ਜਾ ਸਕੇ।
ਬੜੀ ਸੋਹਣੀ ਮਸਜਿਦ ਹੈ। ਜੋੜੇ ਬਾਹਰ ਧਰ ਕੇ ਹੁਣ ਅਸੀਂ ਛੋਟੇ ਗੇਟ ਰਾਹੀਂ ਮੰਦਰ ਦੇ ਵਿੱਚ ਐਂਟਰੀ ਕਰਦੇ ਹਾਂ, ਸੌਰੀ ਮਸਜਿਦ ਦੇ ਵਿੱਚ। ਪੁਰਾਤਨ ਮਸਜਿਦ।
ਬੜਾ ਸੋਹਣੀ ਲੋਕੇਸ਼ਨ ਹੈ।
ਭਾਵੇਂ ਇਹ ਮਸਜਿਦ ਉੱਨੀ ਸੌ ਤੀਹ ਵਿੱਚ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਈ ਸੀ, ਪਰ ਫਿਰ ਵੀ ਮੁਸਲਮਾਨ ਪਰਜਾ ਇੱਥੇ ਨਮਾਜ਼ ਅਦਾ ਕਰਨ ਲਈ ਨਹੀਂ ਆ ਰਹੀ ਸੀ। ਉਹਨਾਂ ਦਾ ਇਹ ਮੰਨਣਾ ਸੀ ਕਿ ਇੱਕ ਸਿੱਖ ਦੁਆਰਾ ਬਣਾਈ ਗਈ ਮਸਜਿਦ ਵਿੱਚ ਅਸੀਂ ਕਿਵੇਂ ਨਮਾਜ਼ ਅਦਾ ਕਰ ਸਕਦੇ ਹਾਂ। ਜਦੋਂ ਰਾਜੇ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਕੇਰਾਂ ਤਾਂ ਪਰੇਸ਼ਾਨ ਹੋ ਗਿਆ। ਫਿਰ ਉਸਨੇ ਇਸ ਦਾ ਹੱਲ ਕੱਢਿਆ। ਇਸ ਲਈ ਉਸਨੇ ਬਹਾਵਲਪੁਰ ਰਾਜ ਦੇ ਸ਼ਾਸਕ ਨਵਾਬ ਸਾਦਿਕ ਖਾਨ ਬਹਾਦਰ ਨੂੰ ਬੁਲਾਇਆ ਅਤੇ ਇੱਕ ਰੁਪਈਆ ਲੈ ਕੇ ਉਸ ਨੂੰ ਇਹ ਮਸਜਿਦ ਭੇਂਟ ਕਰ ਦਿੱਤੀ।
ਬੜੀ ਖੂਬਸੂਰਤ ਲੋਕੇਸ਼ਨ ਹੈ।
ਜਦੋਂ ਨਵਾਬ ਸਾਦਿਕ ਮੁਹੰਮਦ ਖਾਨ ਨੂੰ ਇਹ ਮਸਜਿਦ ਭੇਂਟ ਕਰਤੀ ਤਾਂ ਮੁਸਲਮਾਨ ਪਰਜਾ ਖੁਸ਼ ਹੋ ਗਈ ਕਿ ਇਹ ਹੁਣ ਇੱਕ ਮੁਸਲਮਾਨ ਦੀ ਜਿਹੜੀ ਮਸਜਿਦ ਬਣ ਚੁੱਕੀ ਹੈ ਅਤੇ ਉਸ ਤੋਂ ਬਾਅਦ ਇੱਥੋਂ ਦੇ ਲੋਕ ਹੈ ਨਮਾਜ਼ ਅਦਾ ਕਰਨ ਲਈ ਆਉਣ ਲੱਗ ਪਏ ਸਨ। ਤਾਂ ਇਹ ਬੜੀ ਦਿਲਚਸਪ ਕਹਾਣੀ ਹੈ ਇਸ ਮਸਜਿਦ ਦੀ।
ਆ ਇੱਥੇ ਲੱਗਦਾ ਵੀ ਤਲਾਅ ਹੋਏਗਾ, ਪਰ ਇਸ ਟਾਈਮ ਸਾਰਾ ਸੁੱਕਿਆ ਪਿਆ।
ਫਿਰ ਉੱਨੀ ਸੌ ਸੰਤਾਲੀ ਵੇਲੇ ਜਦੋਂ ਦੇਸ਼ ਦੀ ਵੰਡ ਹੋਈ ਤਾਂ ਇੱਥੋਂ ਦੇ ਸਾਰੇ ਮੁਸਲਮਾਨ ਪਾਕਿਸਤਾਨ ਚਲੇ ਗਏ ਸੀ ਅਤੇ ਇੱਥੇ ਕੋਈ ਵੀ ਮੁਸਲਮਾਨ ਨਹੀਂ ਰਿਹਾ ਸੀ ਜਿਹੜਾ ਨਮਾਜ਼ ਅਦਾ ਕਰ ਸਕੇ। ਇਸ ਕਰਕੇ ਉਸ ਤੋਂ ਬਾਅਦ ਇਸ ਮਸਜਿਦ ਨੂੰ ਬੰਦ ਕਰ ਦਿੱਤਾ ਗਿਆ ਸੀ।
ਆ ਫੁਹਾਰਾ ਇੱਕ ਸੇਮ ਇਸੇ ਤਰ੍ਹਾਂ ਸਾਹਮਣੇ ਬਣਾਇਆ ਹੋਇਆ।
ਪੂਰੀ ਮਸਜਿਦ ਨੂੰ ਬੜੇ ਸੋਹਣੇ ਢੰਗ ਨਾਲ ਬਣਾਇਆ ਗਿਆ। ਕਾਰੀਗਰ ਕਮਾਲ ਦੇ ਸਨ, ਇਹ ਤਾਂ ਮੰਨਣਾ ਪਊ।
ਕਹਿੰਦੇ ਕਾਰੀਗਰ ਵੀ ਬਾਹਰੋਂ ਲੈ ਕੇ ਆਏ ਸੀ। ਵਾਹ, ਕਿਆ ਕਲਾਕ੍ਰਿਤੀ ਹੈ, ਕਮਾਲ ਹੈ, ਬਹੁਤ ਖੂਬਸੂਰਤ, ਬਹੁਤ ਖੂਬਸੂਰਤ।
ਦੋ ਹਜ਼ਾਰ ਤੇਰ੍ਹਾਂ ਵਿੱਚ ਭਾਰਤ ਦੇ ਰਾਸ਼ਟਰਪਤੀ ਏ ਪੀ ਜੇ ਅਬਦੁਲ ਕਲਾਮ ਵੱਲੋਂ ਇਸ ਮਸਜਿਦ ਦਾ ਦੌਰਾ ਕੀਤਾ ਗਿਆ ਸੀ ਅਤੇ ਉਦੋਂ ਉਹਨਾਂ ਵੱਲੋਂ ਇੱਥੇ ਨਮਾਜ਼ ਵੀ ਅਦਾ ਕੀਤੀ ਗਈ ਸੀ। ਉਦੋਂ ਹੀ ਇਸ ਆਖਰੀ ਵਾਰ ਇਸ ਮਸਜਿਦ ਦੀ ਮੁਰੰਮਤ ਹੋਈ ਸੀ।
ਆ ਪੌੜੀਆਂ ਬਣੀਆਂ ਹੋਈਆਂ ਕੋਲ, ਉੱਪਰ ਬੰਦ ਹੈ। ਬੜੀ ਸੋਹਣੀ ਮੀਨਾਕਾਰੀ ਕੀਤੀ ਹੋਈ ਹੈ।
ਹੁਣ ਇਸ ਮਸਜਿਦ ਦੀ ਰੇਖ ਦੇਖ ਪੁਰਾਤੱਤਵ ਵਿਭਾਗ ਕਰਦਾ ਹੈ।